ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੱਛੇ ਕੁਝ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਹੁਣ ਦਿੱਲੀ ਜਾਣਾ, ਰਹਿਣਾ ਤੇ ਘੁੰਮਣਾ ਬਹੁਤ ਜ਼ਿਆਦਾ ਸੌਖਾ ਹੋ ਗਿਆ। ਤੁਸੀਂ ਸਾਰਿਆਂ ਨੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ ਜੀ। ਉਹ ਵੀਡੀਓ ਤੇ ਕਾਫੀ ਜ਼ਿਆਦਾ ਆਪਣੇ ਸੱਜਣ ਮਿੱਤਰਾਂ ਦੇ ਕਮੈਂਟ ਆਏ, ਕਾਫੀ ਜ਼ਿਆਦਾ ਸਵਾਲ ਸੀ ਲੋਕਾਂ ਦੇ, ਜਿਵੇਂ ਕਿ ਵੀ ਗੁਰਦੁਆਰਾ ਸਾਹਿਬ ਦਾ ਕਿਰਾਇਆ ਕਿੰਨਾ ਹੈ ਜੀ, ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੱਸੋ ਜੀ ਸਾਨੂੰ। ਤੇ ਕੁਝ ਕੁ ਵੀਰ ਬੜੇ ਹੀ ਨਿਰਾਸ਼ਾਜਨਕ ਲੱਗੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਲੈ ਕੇ, ਕਿ ਕਮਰੇ ਸਿਰਫ ਸਿਫਾਰਸ਼ਾਂ ਨਾਲ ਹੀ ਮਿਲਦੇ ਆ। ਕੁਝ ਕੁ ਕਹਿੰਦੇ ਸਿੱਖਾਂ ਨੂੰ ਤਾਂ ਕਮਰਾ ਮਿਲਦਾ ਹੀ ਨਹੀਂ। ਵੀਰੇ, ਕਦੇ ਵੀ ਨਹੀਂ। ਕਿਰਪਾ ਕਰਕੇ ਗੁਰੂ ਘਰਾਂ ਦੇ ਪ੍ਰਬੰਧਾਂ ਬਾਰੇ ਇੰਨੇ ਨਿਰਾਸ਼ਾਵਾਦੀ ਨਾ ਹੋਵੋ। ਗੁਰੂ ਘਰਾਂ ਦੇ ਵਿੱਚ ਹਜੇ ਵੀ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈ ਤੇ ਹਰ ਚੀਜ਼, ਲੰਗਰ ਪ੍ਰਸ਼ਾਦਾ ਫ੍ਰੀ ਮਿਲਦਾ ਹੈ। ਬਹੁਤ ਸੋਹਣਾ ਪ੍ਰਬੰਧ ਹੈ ਗੁਰੂ ਘਰਾਂ ਦਾ ਹਜੇ ਤੱਕ, ਕਿਉਂਕਿ ਮੰਨ ਲਓ ਜੇਕਰ ਆਪਾਂ ਕਿਤੇ ਘੁੰਮਣ ਜਾਂਦੇ ਹਾਂ, ਆਪਾਂ ਨੂੰ ਕਿਤੇ ਰਹਿਣਾ ਪੈਂਦਾ, ਮਜਬੂਰੀ ਬਣ ਜਾਂਦੀ ਹੈ, ਤਾਂ ਆਪਾਂ ਨੂੰ ਸਾਰਿਆਂ ਨਾਲੋਂ ਸੇਫ ਜਗ੍ਹਾ ਗੁਰਦੁਆਰਾ ਸਾਹਿਬ ਹੀ ਲੱਗਦਾ ਬਜਾਏ ਕਿਸੇ ਹੋਰ ਜਗ੍ਹਾ ਰਹਿਣ ਦੇ। ਬਾਕੀ ਜੇਕਰ ਕਿਸੇ ਵੀਰ ਭਰਾ ਨਾਲ ਕੋਈ ਮਾੜਾ ਵਤੀਰਾ ਹੋਇਆ, ਕਿਸੇ ਦਾ ਮਾੜਾ ਐਕਸਪੀਰੀਅੰਸ ਹੋਇਆ, ਤਾਂ ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਮੈਂ ਇੱਥੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦਾ ਕਿ ਜੇਕਰ ਕਿਸੇ ਯਾਤਰੀ ਦੇ ਨਾਲ ਬਜ਼ੁਰਗ, ਔਰਤ ਜਾਂ ਕੋਈ ਬੱਚਾ ਹੈ ਤਾਂ ਕਿਰਪਾ ਕਰਕੇ ਉਹਨਾਂ ਦੀ ਜ਼ਰੂਰ ਸੁਣ ਲਿਆ ਕਰੋ। ਬਾਕੀ ਜੇਕਰ ਆਪਾਂ ਗੱਲ ਕਰੀਏ ਗੁਰਦੁਆਰਾ ਬਾਲਾ ਸਾਹਿਬ ਦੀ, ਤਾਂ ਇੱਥੇ ਐਵੇਂ ਦਾ ਸਿਸਟਮ ਬਿਲਕੁਲ ਵੀ ਨਹੀਂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਮੈਂ ਤੁਹਾਨੂੰ ਯਕੀਨ ਨਾਲ ਕਹਿਣਾ, ਕਿਉਂਕਿ ਮੈਂ ਉੱਥੋਂ ਦੇ ਵਿਕਰਮ ਸਿੰਘ ਵਰਗੇ ਵੀਰਾਂ ਨੂੰ ਚੰਗੀ ਤਰ੍ਹਾਂ ਜਾਣਦਾ। ਬਹੁਤ ਜੀਵਨ ਵਾਲੇ ਬੰਦੇ ਨੇ, ਗੁਰਸਿੱਖ ਬੰਦੇ ਨੇ, ਹਰ ਇੱਕ ਆਉਂਦੇ ਜਾਂਦੇ ਯਾਤਰੀ ਦੀ ਉਹ ਪ੍ਰੋਬਲਮ ਸਮਝਦੇ ਨੇ। ਬਾਕੀ ਗੱਲ ਕੁਝ ਕਮੈਂਟਾਂ 'ਤੇ ਕਰ ਲਈਏ ਆਪਾਂ। ਕੁਝ ਕੁ ਕਮੈਂਟ ਸੀ ਵੀ ਉੱਥੋਂ ਦਾ ਕੰਟੈਕਟ ਨੰਬਰ ਦੇ ਦਿਓ ਜੀ। ਕੰਟੈਕਟ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀ ਵੀ ਹਜੇ ਨਵੀਂ ਉਸਾਰੀ ਹੋਈ ਹੈ, ਨਵਾਂ ਪ੍ਰਬੰਧ ਹੈ। ਜਦੋਂ ਹੀ ਕੋਈ ਅਫੀਸ਼ੀਅਲ ਕੋਈ ਵੈਬਸਾਈਟ ਜਾਂ ਕੰਟੈਕਟ ਉਹਨਾਂ ਦਾ ਇਸ਼ੂ ਹੁੰਦਾ ਤਾਂ ਮੈਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਜ਼ਰੂਰ ਦੇ ਦੇਵਾਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ ਜੀ। ਬਾਕੀ ਕਾਫੀ ਸਾਰੇ ਕਮੈਂਟ ਰੇਟ ਨੂੰ ਲੈ ਕੇ ਸੀ, ਸੋ ਆਪਾਂ ਰੇਟ ਵੀ ਕਲੀਅਰ ਕਰਨ ਲੱਗੇ ਹਾਂ ਜੀ। ਉੱਥੇ ਤੁਹਾਨੂੰ ਪਰਸਨਲ ਰੂਮ ਵੀ ਮਿਲ ਜਾਂਦੇ ਹੈ ਅਤੇ ਡੋਰਮੈਟਰੀ ਵੀ ਮਿਲ ਜਾਂਦੀ ਹੈ। ਡੋਰਮੈਟਰੀ ਇੱਕ ਲੇਡੀਜ਼ ਵਾਸਤੇ ਤੇ ਜੈਂਟਸ ਵਾਸਤੇ ਅਲੱਗ-ਅਲੱਗ ਰਹਿਣ ਦਾ ਪ੍ਰਬੰਧ ਹੁੰਦਾ, ਜਿਹਦੇ ਨਾਲ ਇੱਕ ਸਿੰਗਲ ਤੁਹਾਨੂੰ ਬੈੱਡ ਮਿਲ ਜਾਂਦਾ। ਉਹਦੇ ਨਾਲ ਇੱਕ ਅਲਮਾਰੀ ਦੇ ਦਿੱਤੀ ਜਾਂਦੀ ਹੈ, ਜਿਹਦੇ 'ਚ ਤੁਸੀਂ ਆਪਣਾ ਸਮਾਨ ਰੱਖ ਕੇ ਲੌਕ ਕਰਕੇ ਕਿਤੇ ਵੀ ਘੁੰਮ ਕੇ ਆ ਸਕਦੇ ਹੋ, ਤੁਹਾਡਾ ਸਮਾਨ ਬਿਲਕੁਲ ਸੇਫ ਰਹਿੰਦਾ। ਇੱਕ ਬੈੱਡ ਦੀ ਡੋਰਮੈਟਰੀ ਦੀ ਇੱਕ ਦਿਨ ਦਾ ਕਿਰਾਇਆ ਹੈਗਾ ਸਿਰਫ ਤੇ ਸਿਰਫ ਦੋ ਸੌ ਰੁਪਈਆ ਜੀ। ਬਾਕੀ ਉੱਥੇ ਪਰਸਨਲ ਰੂਮ ਵੀ ਮਿਲ ਜਾਂਦੇ ਆ। ਰੂਮਾਂ ਦੀ ਕੀ ਕੁਆਲਿਟੀ ਹੈ, ਸਾਰੇ ਏ ਸੀ ਹੈ, ਉਹ ਅਪਡੇਟ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੇ ਚੁੱਕਿਆ, ਤੁਸੀਂ ਕਿਰਪਾ ਕਰਕੇ ਉਹ ਵੀਡੀਓ ਨੂੰ ਪੂਰੀ ਦੇਖ ਲਿਓ। ਬਾਕੀ ਰੇਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਤਾਂ ਸਿੰਗਲ ਬੈੱਡ ਵਾਲਾ ਰੂਮ ਮਿਲ ਜਾਂਦਾ। ਸਿੰਗਲ ਬੈੱਡ ਰੂਮ ਕਾਫੀ ਜ਼ਿਆਦਾ ਖੁੱਲ੍ਹਾ ਹੈ, ਤੁਸੀਂ ਉਹਦੇ ਨਾਲ ਐਡਜਸਟ ਵੀ ਕਰ ਸਕਦੇ ਹੋ ਇੱਕ ਅੱਧੇ ਬੰਦੇ ਨੂੰ, ਤਾਂ ਉਹਦਾ ਰੇਟ ਹੈ ਜੀ ਸਿਰਫ ਤੇ ਸਿਰਫ ਅੱਠ ਸੌ ਰੁਪਈਆ। ਜੇਕਰ ਤੁਸੀਂ ਜ਼ਿਆਦਾ ਬੰਦੇ ਹੋ, ਚਾਰ ਪੰਜ ਜਣੇ ਹੋ, ਨਾਲ ਐਡਜਸਟ ਕਰ ਸਕਦੇ ਹੋ ਕਿਸੇ ਨੂੰ, ਤਾਂ ਡਬਲ ਬੈੱਡ ਵਾਲਾ ਤੁਸੀਂ ਰੂਮ ਲੈ ਸਕਦੇ ਹੋ, ਜਿਹਦਾ ਕਿ ਰੇਟ ਆ ਸਿਰਫ ਤੇ ਸਿਰਫ ਸਾਢੇ ਨੌ ਸੌ ਰੁਪਈਆ, ਜਿਹੜਾ ਕਿ ਰੇਟ ਬਹੁਤ ਜ਼ਿਆਦਾ ਘੱਟ ਲੱਗਦਾ। ਉੱਥੇ ਲੰਗਰ ਪ੍ਰਸ਼ਾਦਾ ਤੁਹਾਨੂੰ ਮਿਲ ਜਾਣਾ। ਐਡੇ ਵੱਡੇ ਸ਼ਹਿਰ ਦੇ ਵਿੱਚ ਇਹ ਰੇਟ ਕੁਛ ਵੀ ਨਹੀਂ ਗਾ। ਤੁਸੀਂ ਆਰਾਮ ਨਾਲ ਬਿਨਾਂ ਕਿਸੇ ਤਕਲੀਫ ਤੋਂ, ਬਿਨਾਂ ਕਿਸੇ ਡਰ ਤੋਂ ਆਪਦੇ ਪਰਿਵਾਰ ਨਾਲ ਜਾ ਕੇ ਰਹਿ ਸਕਦੇ ਹੋ। ਬਾਕੀ ਗੱਲ ਕਰੀਏ ਲੰਗਰ ਪ੍ਰਸ਼ਾਦੇ ਦੀ ਤਾਂ ਹਰ ਇੱਕ ਗੁਰੂ ਘਰੇ ਤੁਹਾਨੂੰ ਮਿਲ ਹੀ ਜਾਂਦਾ ਉਵੇਂ ਇੱਥੇ ਚੌਵੀ ਘੰਟੇ ਤੁਹਾਨੂੰ ਲੰਗਰ ਪ੍ਰਸ਼ਾਦਾ ਤਿਆਰ ਮਿਲਦਾ ਜੀ। ਤੁਸੀਂ ਦਿੱਲੀ ਦੇ ਕਿਸੇ ਵੀ ਰੇਲਵੇ ਸਟੇਸ਼ਨ 'ਤੇ ਉਤਰੋ, ਉੱਥੋਂ ਕੈਬ ਨੂੰ ਬੁੱਕ ਕਰੋ ਤੇ ਪਹੁੰਚ ਜਾਓ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਇੰਨੀ ਕੁ ਜ਼ਿਆਦਾ ਵਧੀਆ, ਬਹੁਤ ਵਧੀਆ ਵਧੀਆ ਚੀਜ਼ਾਂ ਆਲੇ ਦੁਆਲੇ ਦੇਖਣ ਵਾਲੀਆਂ। ਜੇ ਆਪਾਂ ਏਅਰਪੋਰਟ ਦੀ ਗੱਲ ਹੀ ਕਰ ਲਈਏ ਤਾਂ ਸਿਰਫ ਇੱਥੋਂ ਵੀਹ ਕਿਲੋਮੀਟਰ ਹੈ। ਜੇਕਰ ਤੁਸੀਂ ਕਿਸੇ ਨੂੰ ਲੈਣ ਜਾਣਾ ਜਾਂ ਚੜ੍ਹਾ ਕੇ ਆਉਣਾ ਤਾਂ ਆਰਾਮ ਨਾਲ ਬੇਫਿਕਰ ਹੋ ਕੇ ਤੁਸੀਂ ਜਾ ਕੇ ਰਹਿ ਸਕਦੇ ਹੋ। ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿੱਲੀ ਨੂੰ ਐਕਸਪਲੋਰ ਕਰਕੇ ਹੋਰ ਇਹੋ ਜਿਹੀਆਂ ਜਗ੍ਹਾ ਦੇ ਬਾਰੇ ਜਾਂ ਹੋਰ ਆਪਣੇ ਆਸ-ਪਾਸ ਘੁੰਮਣ ਵਾਲੀਆਂ ਜਗ੍ਹਾ ਦੇ ਬਾਰੇ ਅਪਡੇਟ ਕਰਦੇ ਰਹਾਂਗੇ। ਜੇਕਰ ਤੁਸੀਂ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਆਈਕਨ ਆ ਜਿਹੜਾ ਉਹਨੂੰ ਦਬਾ ਕੇ ਰੱਖ ਲਿਓ ਤਾਂ ਕਿ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਪਹੁੰਚੇ। ਪਹਿਲਿਓਂ ਤਾਂ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਆਪਣੀ ਵੀਡੀਓ ਕਿਵੇਂ ਲੱਗੀ। ਸੋ ਮਿਲਦੇ ਹਾਂ ਜੀ ਅਗਲੇ ਕਿਸੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ ਜੀ।